ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਪਹੁੰਚ ਹੈਗੀ ਆ ਪਿੰਡ ਸ਼੍ਰੀ ਗੋਇੰਦਵਾਲ ਸਾਹਿਬ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ। ਵੀਰ ਗੁਰਸੇਵਕ ਦੇ ਕੋਲੇ ਆਏ ਆ ਦੋਸਤੋ, ਤੇ ਅੱਜ ਫਿਲਹਾਲ ਪਸ਼ੂ ਇੱਕ ਹੀ ਤੁਹਾਨੂੰ ਵਿਖਾਵਾਂਗੇ ਸੇਲ ਦੇ ਲਈ ਅਵੇਲੇਬਲ ਆ, ਤੇ ਵਹਿੜ ਦਿਖਾਵਾਂਗੇ ਦੋਸਤੋ, ਬਿਲਕੁਲ ਤਾਜ਼ੀ ਸੂਈ ਸਵਾਈ ਆ। ਪੂਰੀ ਜਾਣਕਾਰੀ ਵੀਰ ਗੁਰਸੇਵਕ ਦੇ ਨਾਲ ਗੱਲਬਾਤ ਕਰਕੇ ਆਪਾਂ ਉਹਨਾਂ ਤੋਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਵਹਿੜ ਬਿਲਕੁਲ ਤਾਜ਼ੀ ਹੈ ਦੋਸਤੋ, ਤੇ ਅੱਜ ਦਸ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਸਾਢੇ ਬਾਰਾਂ ਵਜੇ ਦੁਪਹਿਰ ਦਾ ਜਿਹੜਾ ਦੋਸਤੋ ਤੁਸੀਂ ਸਮਾਂ ਮੰਨ ਸਕਦੇ ਹੋ, ਠੀਕ ਆ। ਤੇ ਵਹਿੜ ਜਿਹੜੀ ਦੋਸਤੋ ਤਾਜ਼ੀ ਸੂਈ ਸਵਾਈ ਆ, ਬਾਕੀ ਚਵਾਈ ਇੱਕ ਟਾਈਮ ਦੋ ਟਾਈਮ ਘਰ ਪਹੁੰਚ ਕੇ ਤੁਸੀਂ ਜ਼ਰੂਰ ਕਰ ਲਿਓ, ਠੀਕ ਆ। ਤਸੱਲੀ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ। ਤੇ ਹਾਂਜੀ, ਸਭ ਤੋਂ ਪਹਿਲਾਂ ਵੀਰ ਗੁਰਸੇਵਕ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸੰਧੂ ਸਾਹਿਬ, ਕੀ ਹਾਲ ਚਾਲ ਜੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਹੋਰ ਕੀ ਹਾਲ ਚਾਲ ਫੌਜਾਂ ਦੇ?
ਬਹੁਤ ਵਧੀਆ, ਬਹੁਤ ਵਧੀਆ। ਤੇ ਗੁਰਸੇਵਕ ਵੀਰ ਹੋਰ ਸੁਣਾਓ, ਠੀਕ ਠਾਕ?
ਚੜ੍ਹਦੀ ਕਲਾ ਮਾਰ।
ਵੀਰ ਗੁਰਸੇਵਕ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਤੇ ਗੁਰਸੇਵਕ ਭਾਈ ਇੱਕ ਮਾੜੇ ਦਰਸ਼ਨ ਕਰਾਈਏ, ਆਪਾਂ ਬਛੇਰੀ ਲਈ ਹੈ ਜੀ, ਆਓ ਦਿਖਾਈਏ ਵੀਰਾਂ ਨੂੰ ਜੀ, ਠੀਕ ਆ।
ਹਾਂਜੀ ਹਾਂਜੀ ਵੀਰ ਜੀ।
ਇੱਧਰ ਵੀਰ ਗੁਰਸੇਵਕ ਨੇ ਇੱਕ ਬਛੇਰੀ ਵੀ ਜਿਹੜੀ ਦੋਸਤੋ ਲਈ ਆ, ਠੀਕ ਆ, ਪਰਚੇਜ ਕੀਤੀ ਸੀਗੀ। ਤੇ ਗੁਰਸੇਵਕ ਭਾਈ ਇਹ ਵੱਲੇ ਤੋਂ ਲਈ ਸੀ ਆਪਣਾ ਵਿਸਾਖੀ ਤੇ?
ਹਾਂ, ਵਿਸਾਖੀ ਤੇ ਲਈ ਵੀਰ ਜੀ।
ਅੱਛਾ ਜੀ,
ਹਾਂਜੀ, ਸ਼ੌਂਕ ਨਾਲ ਹੀ ਘਰੇ ਮੇਰਾ।
ਠੀਕ ਆ ਬਾਈ। ਅੱਗੇ ਫਿਰ ਗੱਭਣ ਹੋ ਗਈ ਹੈ ਜੀ, ਬਣ ਗਈ
ਹਾਂਜੀ, ਇਹ ਇਹ ਪਰਸੋਂ ਕਰਵਾਈ ਵੀਰ ਜੀ, ਕੱਲ੍ਹ ਹੀ ਲੈ ਗਏ ਆਪਾਂ।
ਪਰਸੋਂ? ਠੀਕ ਆ।
ਹਾਂਜੀ, ਇਹ ਨੌਕਰੀ ਘੋੜੇ।
ਲੈ ਵੀ ਗੁਰਸੇਵਕ ਸਿੰਘ ਆ ਵੀ ਬਾਈ ਸ਼ੌਂਕ ਸੀ ਤੇਰਾ ਹਨਾ?
ਇਹ ਵੀਰ ਜੀ ਬੜੇ ਚਿਰ ਦਾ ਸ਼ੌਂਕ ਹੀ, ਚਲੋ ਦਾਦੇ ਪੜਦਾਦੇ ਰੱਖ ਕੇ ਰੱਖਦੇ ਆਏ ਸੀ, ਤੇ ਚਲੋ ਸ਼ੌਂਕ ਹੀ ਜਾਪਿਆ ਏਦਾਂ ਹੀ ਗਏ ਮੰਡੀ ਦੇ ਵਿੱਚ ਘੁੰਮਣ ਫਿਰਨ, ਤੇ ਸ਼ੌਂਕ ਜਾਪਿਆ, ਫਿਰ ਚਲੋ ਮੈਂ ਵੀ ਚਲੋ ਜਾਨਵਰ ਲੈ ਲਈਏ।
ਹਾਂਜੀ ਹਾਂ, ਚਲੋ ਖਰੀਦ ਲਈਏ ਹਨਾ।
ਚਲੋ ਮਹਾਰਾਜ ਦਾ।
ਉਮਰ ਕਿੰਨੀ ਕੁ ਉਮਰ ਕਿੰਨੀ ਕੁ ਹੈ ਜੀ?
ਇਹਦੇ ਬਾਬਾ ਜੀ ਕੋਈ ਉਹਨਾਂ ਨੇ ਆਪਾਂ ਨੂੰ ਦੋ ਕੁ ਸਾਲ ਉਹਨਾਂ ਨੇ ਦੱਸੇ ਸੀ, ਤੇ ਇਹ ਦੋ ਦਾ ਜਦੋਂ ਦੰਦਾਂ ਦੇ ਵਿੱਚ ਦੋ ਦੇ।
ਹਾਂਜੀ ਹਾਂ, ਦੋ ਕੁ ਸਾਲ ਉਮਰ ਆ, ਠੀਕ ਆ।
ਹਾਂਜੀ, ਦੋ ਕੁ ਸਾਲ, ਦੋ ਤੋਂ।
ਕੱਦ ਕਾਠੀ ਦਾ ਸੋਹਣਾ ਹਨਾ, ਫਿਰ ਇਹ ਉਮਰ ਦੇ ਹਿਸਾਬ ਨਾਲ ਵੇਖੀਏ ਤੇ ਠੀਕ ਆ।
ਹਾਂਜੀ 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 ਫਿਰ ਸੀਲ ਠੰਡੀ ਬੜੀ।
ਹਾਈਟ ਵੀਟ ਪੂਰੀ ਆ, ਠੀਕ ਆ, ਹਾਈਟ ਵੱਡੀ ਆ, ਠੀਕ ਆ ਜੀ। ਇਹ ਤਾਂ ਕਿ ਸ਼ੌਂਕੀਆ ਤੌਰ ਤੇ ਦੋਸਤੋ ਜਿਹੜੀ ਵੀਰ ਨੇ ਪਰਚੇਜ ਕੀਤੀ ਸੀ, ਠੀਕ ਆ, ਸ਼ੌਂਕ ਹੁੰਦਾ ਜੀ ਦਾ।
ਇਹ ਤਾਂ ਮਹਾਰਾਜ ਦਾ ਜਨਮ ਹੈ, ਸੇਵਾ ਲਈ ਲਿਆ ਵਾ ਆਪਾਂ ਨੇ।
ਠੀਕ ਆ ਜੀ, ਠੀਕ ਆ,
ਇੱਕ ਤੇ ਹੁੰਦਾ ਨਾ ਵੀ ਬੱਝੇ ਥਾਈਂ ਹੁੰਦੇ, ਇੱਕੇ ਥਾਈਂ ਗੰਦ ਪੇਲੇ, ਇਹ ਤੇ ਸ਼ੌਂਕ ਲਈ ਮਹਾਰਾਜ ਦਾ ਚਲੋ ਜਨਮ ਦਾ ਫਿਰ ਪਾਤਸ਼ਾਹ ਦੀ ਸੇਵਾ ਲਈ ਲਿਆ ਆਪਾਂ, ਚਲੋ ਇੱਥੇ ਨਜ਼ਰ।
ਠੀਕ ਆ, ਠੀਕ ਆ, ਠੀਕ ਆ, ਬਿਲਕੁਲ। ਇਹ ਤਾਂ ਸਵਾਰੀ ਸਵੂਰੀ ਵਾਸਤੇ ਆਪਾਂ ਚੇਚਾ ਲਿਆ ਹਨਾ।
ਹਾਂਜੀ ਹਾਂਜੀ, ਚਲੋ
ਚਲੋ ਬਹੁਤ ਵਧੀਆ ਵੀਰ, ਵਧਾਈਆਂ ਹੋਣ ਨਾਲੇ ਤੈਨੂੰ ਬਹੁਤ ਬਹੁਤ, ਤੇ ਚਲੋ ਮਾਲਕ ਇਹਨੂੰ ਉਮਰ ਬਖਸ਼ੇ, ਠੀਕ ਆ।
ਤੁਹਾਨੂੰ ਵਧਾਈਆਂ ਵੀਰ ਜੀ।
ਤੇ ਅੱਗੇ ਗੱਭਣ ਜਿਹੜੀ ਆ ਦੋਸਤੋ ਹੋਈ ਹੈ, ਠੀਕ ਆ, ਨੁੱਕਰੇ ਤੋਂ ਜਿਹੜੀ ਆ ਕਰਵਾਈ ਸੀ ਵੀਰ ਨੇ ਜੰਪ। ਤੇ ਚਲੋ ਆਉਣ ਵਾਲੇ ਸਮੇਂ 'ਚ ਕੋਈ ਚੰਗਾ ਬਛੇਰਾ ਜਾਂ ਬਛੇਰੀ ਦੇਵੇ ਤੇ ਹੋਰ ਵਾਧਾ ਹੋਵੇ ਇਸ ਘਰੇ, ਠੀਕ ਆ। ਆ ਜਾਓ ਵੀਰ ਗੁਰਸੇਵਕ, ਇੱਕ ਵਹਿੜ ਵਿਕਾਊ ਆ ਦੋਸਤੋ, ਬਿਲਕੁਲ ਜਿਹੜੀ ਆਪਾਂ ਗੱਲਬਾਤ ਇਹਦੀ ਕਰਾਂਗੇ ਜਿਹੜੀ ਫੋਰ ਸੇਲ ਆ, ਠੀਕ ਆ।
ਤੇ ਵੀਰ ਗੁਰਸੇਵਕ ਤੋਂ ਪੁੱਛ ਲੈਂਦੇ ਆਪਾਂ। ਠੀਕ ਆ, ਠੀਕ ਆ। ਵਧੀਆ ਕੰਮ ਕਾਰ ਚੱਲਦਾ ਚੁਲਦਾ ਪਿਆ ਜਾਂ ਪਾਸੇ ਕਿਤੇ ਚਲੇ ਗਏ ਸੀਗੇ ਜੀ?
ਹਾਂਜੀ ਵੀਰ ਜੀ, ਇੱਦਾਂ ਇਹਨੇ ਕੰਮ ਕਾਰ ਵੀ ਚੱਲੀ ਜਾਂਦਾ ਹੁਣ, ਆਪਣਾ ਮਿੱਟੀ ਦਾ ਕੰਮ ਵੀ ਹੈ ਜੇਸੀਬੀ ਦਾ।
ਜੇਸੀਬੀ ਦਾ ਕੰਮ ਆ।
ਹਾਂਜੀ, ਉਹ ਫਿਰ ਬਾਹਰ ਅੰਦਰ ਉਹਦੇ ਨਾਲ ਵੀ ਜਾਣਾ ਪੈਂਦਾ ਫਿਰ, ਤੁਹਾਨੂੰ ਪਤਾ ਹੀ ਆ।
ਲਓ ਵੀ ਦੋਸਤੋ, ਕਿਸੇ ਵੀਰ ਨੇ ਭਰਤ ਭੁਰਤ ਪਵਾਉਣੀ ਆ, ਚਾਹੇ ਪੈਲੀ 'ਚੋਂ ਮਿੱਟੀ ਚਕਵਾਉਣੀ ਆ, ਤੇ ਜਿਹੜਾ ਇੱਕ ਜੇਸੀਬੀ ਦਾ ਕੰਮ ਵੀ ਆ।
ਹਾਂਜੀ ਹਾਂਜੀ।
ਬਈ ਜੇਸੀਬੀ ਆ ਜਾਂ ਇੱਕ ਮਿੱਟੀ ਚੱਕਣ ਵਾਲੀ ਦੂਜੀ ਮਸ਼ੀਨ ਹੁੰਦੀ ਉਹ ਆਪਣੇ ਕੋਲ ਆ?
ਨਹੀਂ ਨਹੀਂ, ਆਪਣੇ ਕੋਲ ਜੇਸੀਬੀ ਹੈ।
ਜੇਸੀਬੀ ਆ, ਮਤਲਬ ਕਿ ਭਰਤ ਭੁਰਤ ਪਾਉਣ ਲਈ ਉਹ।
ਹਾਂਜੀ, ਭਰਤ ਪਾਉਣ ਲਈ, ਟਿੱਪਰਾਂ ਨਾਲ ਮਿੱਟੀ ਸੱਟਣ ਲਈ, ਇੱਦਾਂ ਆਪਣੇ ਕੋਲ ਵੀ ਆਪਦਾ ਹੀ ਆ ਇਹ।
ਹਾਂਜੀ, ਠੀਕ ਆ। ਉਹ ਕੰਮ ਲਈ ਵੀ ਜਿਹੜਾ ਦੋਸਤੋ ਤੁਸੀਂ ਸੰਪਰਕ ਕਰ ਸਕਦੇ ਹੋ, ਠੀਕ ਆ। ਟਰੈਕਟਰ, ਟਰਾਲੇ, ਜੇਸੀਬੀ ਆ, ਸਾਰਾ ਕੁਛ ਜਿਹੜਾ ਦੋਸਤੋ ਸਮਾਨ ਆ ਵਰਤੋਂ ਵਿੱਚ ਆਉਂਦਾ ਤੇ ਵੀਰ ਦੇ ਕੋਲ ਅਵੇਲੇਬਲ ਆ। ਨੰਬਰ ਜਿਹੜੇ ਸੇਮ ਰਹਿਣਗੇ, ਸਕਰੀਨ ਤੇ ਚੱਲ ਰਹੇ ਆ, ਇਸ ਕੰਮ ਲਈ ਵੀ ਫੋਨ ਕਰ ਲਿਓ। ਬਾਕੀ ਵਿਕਰੀ ਵਾਲੇ ਪਸ਼ੂ ਵੀ ਇਸ ਘਰੇ ਆਉਂਦੇ ਰਹਿੰਦੇ ਆ। ਅੱਜ ਵਹਿੜ ਦਿਖਾਵਾਂਗੇ, ਉਸ ਪਸ਼ੂਆਂ ਲਈ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਸੇਵਕ ਵੀਰੇ ਆ ਜਾ ਬਾਈ, ਦੱਸੀਏ ਇਨਫੋਰਮੇਸ਼ਨ
ਇਹ ਤਾਂ ਸੰਧੂ ਸਾਹਿਬ ਤੁਹਾਡੇ ਸਾਹਮਣੇ ਆ ਬੱਚੇ।
ਤੇ ਕੀ ਡਿਟੇਲ ਆ ਬਾਈ ਇਹਦੀ ਵੀ ਸੂਆ ਕਿੰਨਵਾਂ ਸੂਈ ਵਹਿੜ?
ਇਹਦਾ ਬਾਬਾ ਜੀ ਦੂਜੇ ਸੂਏ ਵੱਛੀ ਸੂਈ, ਉਹਨਾਂ ਨੇ ਆਪਾਂ ਨੂੰ ਘਰ ਵਾਲਿਆਂ ਨੇ ਦੱਸਿਆ ਜੀ।
ਹਾਂਜੀ,
ਠੀਕ ਹੈ ਨਾ ਜੀ। ਅੱਜ ਬਾਬਾ ਜੀ ਨੂੰ ਚੌਥਾ ਦਿਨ ਹੋਇਆ ਸੂਈ।
ਅੱਜ ਚੌਥਾ ਦਿਨ ਆ।
ਹਾਂਜੀ, ਚੌਥਾ ਦਿਨ ਸੂਈ ਨੂੰ ਹੋਇਆ ਵਾ।
ਠੀਕ ਹੈ ਜੀ। ਤੇ ਬੱਚਾ ਥੱਲੇ ਗੁਰਸੇਵਕ ਵੀਰ ਕੀ ਆ?
ਇਹ ਮਗਰ ਇਹਦੇ ਵੀਰ ਜੀ ਬੱਚਾ।
ਬੱਚਾ ਮੇਲ ਕਾਫ ਹੈ। ਆਹ ਦੇਖੋ ਬੱਚੇ ਦੇ ਨਾਲ ਨਾੜੂ ਜਿਹੜਾ ਦੋਸਤੋ, ਆਹ ਕਰੋ ਚੈੱਕ, ਠੀਕ ਆ। ਆਹ ਬੱਚਾ ਥੱਲੇ ਤੇ ਅੱਜ ਚੌਥਾ ਪੰਜਵਾਂ ਦਿਨ ਦਾ ਸੂਆ ਦੂਜਾ ਸੂਈ ਹੈ।
ਹਾਂਜੀ ਵੀਰ ਜੀ।
ਤੇ ਆਹ ਜਿਹੜਾ ਥਣ ਲੇਵਾ ਤੁਸੀਂ ਵੇਖੋ ਵੀ ਥਣ ਵੇਖੋ, ਬਹੁਤ ਚੰਗੀ ਕੁਆਲਿਟੀ ਦਾ ਥਣ ਆ। ਵੀ ਅਕਸਰ ਆਪਾਂ ਕਹਿ ਦਿੰਦੇ ਮੁੱਠੀ ਵਾਲਾ ਤੇ ਮੁੱਠੀ ਵਾਲਾ ਦੋਸਤੋ ਥਣ ਬਹੁਤੇ ਵੀਰਾਂ ਨੂੰ ਜਿਹੜਾ ਸਮਝ ਆ ਜਾਊਗੀ ਵੀ ਇਹ ਚਵਾਈ ਹੈ।
ਫਿਰ ਵੀਰ ਜੀ ਚਵਾਈ ਚਵਾਈ ਵੇਖੋ ਲੱਗੀ, ਥਾਣ ਵੇ ਵੀਰ ਵਿਰਲਾਂ ਦੇ ਲੱਗੀ।
ਆਹ ਵੇਖੋ, ਲਓ ਜੀ, ਠੀਕ ਆ। ਤੇ ਸੀਲ ਸਲੱਗ ਵੱਛੀ ਹੈ ਪੂਰੀ। ਤੇ ਖੁੱਲ ਗਏ ਵੀਰ ਗੁਰਸੇਵਕ, ਦਿਖਾਓ ਇਹਨੂੰ ਤੋੜ ਕੇ ਲੰਮਾ। ਸੁਬਾਹ ਚਵਾਈ ਕਿੰਨੇ ਕੁ ਵਜੇ ਕਰ ਲਈ ਵੀਰ?
ਵੀਰ ਜੀ ਸੁਬਾਹ ਚਵਾਈ ਹੋਈ ਹੋਈ ਆ, ਸੱਤ ਵਜੇ ਚਵਾਈ ਕੀਤੀ ਆਪਾਂ, ਸੱਤ ਸੱਤ ਸਾਰੇ ਵੀਰ।
ਸੱਤ ਕੁ ਵਜੇ। ਹੁਣ ਸਮਾਂ ਜਿਹੜਾ ਦੋਸਤੋ ਸਾਢੇ ਕੁ ਬਾਰਾਂ ਵਜੇ ਦਾ ਹੈਗਾ ਤੇ ਤੇਰਾਂ ਕੁ ਕਿਲੋ ਹੁਣ ਹੈਗਾ ਹੋਊਗਾ ਦੁੱਧ ਜਾਂ ਬੌਲਾ ਜੀ ਵੀਰ ਗੁਰਸੇਵਕ?
ਹਾਂਜੀ ਹਾਂਜੀ ਵੀਰ ਜੀ, ਖੁੱਲਾ ਡੁੱਲਾ ਹੋ ਗਿਆ ਤੇਰਾਂ ਕਿਲੋ ਵੀਰ ਜੀ, ਤੇਰਾਂ ਕਿਲੋ ਦੀ ਆਪਣੀ ਫੁੱਲ ਗਰੰਟੀ ਹੋਊਗੀ
ਤੇਰਾਂ ਕਿਲੋ। ਅੱਛਾ, ਠੀਕ ਹੈ। ਤੇਰਾਂ ਕਿਲੋ ਜਿਹੜਾ ਦੋਸਤੋ ਹੁਣ ਬਿਲਕੁਲ ਮੌਕੇ ਤੇ ਹਾਜ਼ਰ ਆ। ਵੀ ਅੱਜ ਤੀਜੇ ਚੌਥੇ ਦਿਨ ਬੌਲਾ ਤੁਸੀਂ ਮੰਨ ਲਓ, ਠੀਕ ਆ। ਦੁੱਧ ਹਜੇ ਤਕਰੀਬਨ ਕੱਲ੍ਹ ਜਾਂ ਪਰਸੋਂ ਤੱਕ ਦੁੱਧ ਵੀ ਜਿਹੜਾ ਬਣ ਜੂਗਾ, ਕੋਈ ਚੌਂ ਪੰਜਾਂ ਦਿਨਾਂ ਤੱਕ ਜਿਹੜਾ ਦੁੱਧ ਬਣ ਹੀ ਜਾਂਦਾ। ਬਾਕੀ ਆਹ ਜਿਹੜਾ ਬਿਲਕੁਲ ਮੌਕੇ ਤੇ ਆ, ਭਾਂਡੇ ਵਿੱਚ ਪੈਂਦਾ ਤੇਰਾਂ ਕਿਲੋ ਆ।
ਵੀਰ ਜੀ। ਬੇਨਤੀ ਇੱਦਾਂ ਵਾ,
ਹਾਂਜੀ,
ਦੁੱਧ ਹਾਜ਼ਰ ਨਾਜ਼ਰ ਜਿਹੜਾ ਇੱਥੇ ਪੰਦਰਾਂ ਲੀਟਰ ਹੋਊਗਾ, ਪਰ ਆਪਾਂ ਵੀਰਾਂ ਨੂੰ ਤੇਰਾਂ ਦੱਸਣਾ, ਠੀਕ ਹੈ ਨਾ ਵੀਰ ਜੀ?
ਹੂੰ ਹੂੰ ਠੀਕ ਹੈ
ਕਿਉਂ ਦਸ ਦੇ ਕੋਹਾ ਨਿਕਲਦਾ ਕੋਹਾ, ਮੇਰੇ ਨਾਲ ਹੋਈਆਂ ਬੀਤੀਆਂ ਵੀਰ, ਹੋਈਆਂ ਬੀਤੀਆਂ ਵੀਰ ਜੀ।
ਬਾਈ, ਜ਼ਮੀਨ ਅਸਮਾਨ ਦਾ ਫਰਕ ਹੈ ਹਨਾ।
ਐਵੇਂ ਕਹਿ ਦੇਣਾ ਵੀ ਇਹ ਵੱਛੀ ਥੱਲੇ ਆ, ਹੁਣ ਇਹਨੂੰ ਮੈਂ ਕਹਿ ਵੀ ਨਹੀਂ ਬਾਬਾ ਜੀ, ਇਹਦੇ ਵੀਡੀਓ ਤੇ ਮੈਂ ਕਹੀ ਜਾਵਾਂ ਸੋਲਾਂ ਸਤਾਰਾਂ ਕਿਲੋ ਬੌਲਾ ਹੀ ਆ ਇਹਦੇ ਥੱਲੇ, ਇਹ ਵੀਹ ਲੀਟਰ ਦੁੱਧ ਚਵਾਊ।
ਵੀਹ ਲੀਟਰ ਚਬਾਊਗੀ।
ਮੈਨੂੰ ਘਰ ਵਾਲਿਆਂ ਨੇ ਆਖਿਆ ਵੀ ਪਹਿਲੇ ਸੂਏ ਵੀਹ ਲੀਟਰ ਅਸੀਂ ਦੁੱਧ ਚੋਇਆ ਵੀਰ ਜੀ, ਆਪਾਂ ਪਰ ਕਿਸੇ ਵੀਰ ਨੂੰ ਨਹੀਂ ਆਪਾਂ ਕਹਿਣਾ ਵੀ ਵੀਹ ਲੀਟਰ ਦੁੱਧ ਚਵਾਊ ਕਿੱਦਾਂ ਵੀ, ਠੀਕ ਹੈ ਨਾ?
ਹੂੰ ਹੂੰ ਚੋਇਆ ਵੀ ਗੁਰਸੇਵਕ ਵੀਰ ਮੌਕੇ ਦਾ।
ਬਾਕੀ ਮੇਰਾ ਵੀ ਜਿਹਨੇ ਵੀ ਲੈਣੀ ਆ ਆਪਦੀ ਆਣ ਕੇ ਤਸੱਲੀ ਕਰੇ, ਕਿਉਂ ਮੈਂ ਵੀਰ ਜੀ ਲਈ ਸੀ ਗਾਂ ਇੱਧਰੋਂ ਮੋਗੇ ਏਰੀਏ 'ਚ, ਮੈਂ ਵੀ ਵੀਡੀਓ ਵੇਖ ਕੇ ਲਈ ਸੀ, ਜਰਸੀ ਗਾਂ ਸੀ ਆਪਦੇ ਘਰ ਰੱਖਣ ਵਾਸਤੇ ਲਈ, ਸੰਧੂ ਸਾਹਿਬ ਤੁਸੀਂ ਵੇਖ ਕੇ ਗਏ, ਠੀਕ ਆ।
ਹੂੰ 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 ਹੂੰ
ਉਹ ਵੀਰ ਨੇ ਮੈਨੂੰ ਆਂਦਾ ਵੀ ਇਹਦੇ ਥੱਲੇ ਦੁੱਧ ਵੀਰ ਜੀ ਸੋਲਾਂ ਲੀਟਰ ਆ। ਮੈਂ ਕਿਹਾ ਵੀਰ ਜੀ ਤੂੰ ਸੋਲਾਂ ਛੱਡ ਬਾਰਾਂ ਲੀਟਰ ਹੋਊਗਾ।
ਹੂੰ
ਵੀਰ ਜੀ ਉਹਨੇ ਦੁੱਧ ਮੇਰੇ ਘਰੇ ਆਣ ਕੇ ਦਿੱਤਾ ਜੋ ਛੇ ਕਿਲੋ ਤੇ ਸੰਤਾਲੀ ਹਜ਼ਾਰ ਰੁਪਈਆ ਲਾਇਆ ਜੋ ਵੀਰ ਜੀ।
ਬੱਲੇ ਬੱਲੇ ਬੱਲੇ। ਹੂੰ
ਬੇਨਤੀ ਇਹ ਆ ਵੀ ਜਿਹੜੇ ਚਲੋ ਵੀਰ ਵੀਡੀਓ ਬਣਾਉਂਦੇ ਆ ਥੋੜ੍ਹੀ ਕੁ, ਪਰ ਵੀਰ ਜੀ ਜੇ ਸੋਲਾਂ ਲੀਟਰ ਆ ਤੇ ਘੱਟ ਦੱਸੋ, ਦੋ ਕਿਲੋ ਘੱਟ ਦੱਸੋ ਅਗਲੇ ਨੂੰ,
ਹੂੰ ਬਿਲਕੁਲ ਬਿਲਕੁਲ।
ਠੀਕ ਹੈ ਨਾ ਵੀਰ ਜੀ? ਇੰਨੀ ਬੇਨਤੀ ਆਪਣੀ। ਦੁੱਧ ਵੀਰ ਜੀ ਹੋਊ ਪੰਦਰਾਂ ਲੀਟਰ, ਆਪਾਂ ਤੇਰਾਂ ਦੀ ਗਰੰਟੀ ਦਿੰਦੇ ਆ ਆਪਣੇ ਘਰੇ।
ਹੂੰ
ਚੌਥਾ ਦਿਨ ਸੂਈ ਨੂੰ ਆ, ਦੁੱਧ ਚਵਾ ਜੇ ਵੱਛੀ ਸੋਲਾਂ ਚਵਾ ਦੇ, ਸਤਾਰਾਂ ਚਵਾ ਦੇ, ਅਠਾਰਾਂ ਚਵਾ ਦੇ, ਜੇ ਇੰਨਾ ਨਾ ਚਵਾਇਆ ਸੰਧੂ ਸਾਹਿਬ ਕੀ ਚਵਾਊਗੀ ਵੱਛੀ?
ਹੂੰ ਬਾਕੀ ਥਣ ਥੁਣ ਜਿਹੜਾ ਦੋਸਤੋ ਲੋਹੜਿਆਂ ਦਾ ਲੱਗਾ ਹੈ, ਚੰਗਾ ਥਣ ਆ ਵੀ, ਬਿਲਕੁਲ ਕਮਾਲਾਂ ਕਰੀ ਬੈਠੀ ਹੈ। ਥਣ ਵਾਲੇ ਪਾਸਿਓਂ ਸਾਈਜ਼ ਇੱਕੋ ਜਿਹਾ, ਚੌਂ ਥਣਾਂ ਦਾ ਸੱਜੇ ਖੱਬੇ ਪਾਸੇ ਬਹਿ ਕੇ ਵੇਖ ਲਓਗੇ, ਵਿੱਥਾਂ ਵਿਰਲਾਂ ਪੂਰੀਆਂ ਨੇ। ਆਹ ਦੇਖੋ ਜੀ, ਠੀਕ ਆ। ਬਾਕੀ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ। ਵੀਰਾਂ ਦਾ ਵੀ ਪੰਦਰਾਂ ਕਿਲੋ ਹੋਵੇ ਤਾਂ ਹੋਵੇ, ਪਰ ਤੇਰਾਂ ਮੰਨ ਕੇ ਤੁਸੀਂ ਜਿਹੜਾ ਮੇਰੇ ਨਾਲ ਕੋਈ ਵੀਰ ਸੌਦਾ ਕਰਿਓ, ਕਿਉਂਕਿ ਯਾਰ ਜਿਹਨੇ ਵੀਰ ਠੋਕਰਾਂ ਆਪ ਖਾਧੀਆਂ ਹੁਣ ਉਹਨੇ ਆਪ। ਹਾਂ
ਗੱਲ ਵੀਰ ਜੀ ਉਹੀ ਹੈ ਨਾ, ਮੈਂ ਹੁਣ ਵੀਡੀਓ 'ਚ ਕਹੀ ਜਾਵਾਂ ਵੀ ਸੋਲਾਂ ਲੀਟਰ ਕੋਈ ਵੀਰ ਵੀਡੀਓ ਤੇ ਮੰਗਾ ਲੇਗਾ, ਮੰਨ ਲਓ ਉਹਦੇ ਘਰੇ ਜਾ ਕੇ ਦੁੱਧ ਦਵੇ, ਮੰਨ ਲਓ ਵੀ ਮੈਂ ਸਤਾਰਾਂ ਕਹਿੰਦਾ, ਉਹਦੇ ਘਰੇ ਜਾ ਕੇ ਪੰਦਰਾਂ ਕੱਢੇ, ਦੋ ਤਿੰਨ ਕਿਲੋ ਵੀਰ ਜੀ ਉੱਡ ਗਿਆ, ਦੱਸੋ ਮੈਨੂੰ ਤੁਸੀਂ।
ਹੂੰ ਹੂੰ ਬਿਲਕੁਲ ਜੀ।
ਫਿਰ ਮੈਨੂੰ ਵੀਰ ਜੀ ਗਾੜੀਓ ਬੰਦਾ ਬੇਨਤੀ ਆਂਦਾ ਵੀ ਵੀਰ ਜੀ ਗੱਡੀ ਦੇ ਵਿੱਚ ਆਈ ਆ, ਚਲੋ ਗਾਂ ਦਿਹਾੜੀ ਡਾਂਗ ਕਰਦੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਵੀਰ ਜੀ, ਮੈਂ ਦਸ ਦਿਨ ਸਾਂਭ ਲੈਂਦਾ ਵਾਂ। ਉਹ ਸੰਧੂ ਸਾਹਿਬ ਤੁਸੀਂ ਵੇਖੀ, ਫਿਰ ਉਹਦਾ ਆਪਾਂ ਵੀਡੀਓ ਵੀ ਪਾਈ ਸੀ, ਉਹ ਵੈੜ ਦੀ ਸ਼ਾਰਟ ਵੀ ਪਾਇਆ ਸੀ ਉਹ ਜਰਸੀ ਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹ ਵੀਰ ਜੀ ਫਿਰ ਵੇਖੋ ਵੀ ਸੰਤਾਲੀ ਦੀ ਲੈ ਕੇ ਤੇ ਪੱਚੀ ਹਜ਼ਾਰ ਦੀ ਵੇਚੀ।
ਹੂੰ
ਪਰ ਵੀਰਾਂ ਨੂੰ ਬੇਨਤੀ ਆ ਥੋੜ੍ਹੀ ਕੁ।
ਉਹ ਆਪਾਂ ਕਿਸੇ ਘਰੋਂ ਲਈ ਸੀ ਜਾਂ ਆਪਾਂ ਮੰਡੀ ਚੋਂ ਲਈ ਸੀ ਜੀ?
ਹਾਂਜੀ, ਉਹ ਵੀਰ ਜੀ ਕੇ ਵਪਾਰੀ ਬੰਦੇ ਕੋਲ ਲਈ, ਵਪਾਰੀ ਕੋਲ ਲਈ, ਘਰੋਂ ਨਹੀਂ ਲਈ, ਲਈ ਵਪਾਰੀ ਬੰਦੇ ਕੋਲ ਹੀ।
ਘਰੋਂ ਲਈ ਜਾਂ ਵਪਾਰੀ ਕੋਈ? ਬਾਕੀ ਹੱਥ ਜੋੜ ਕੇ ਜਿਹੜੀ ਦੋਸਤੋ ਬੇਨਤੀ ਆ, ਜਿਹਨੇ ਖਾਸ ਤੌਰ ਤੇ ਆਪਣੇ ਤੋਂ ਵੀਡੀਓ ਪਵਾਉਣੀ ਆ, ਤੁਸੀਂ ਚੈਨਲ ਹੋਰ ਵੀ ਹੈਗੇ ਆ, ਹੋਰ ਵੀ ਵੀਰ ਕੰਮ ਕਰਦੇ ਆ ਸਾਰੇ ਚੈਨਲਾਂ ਤੇ, ਤੁਸੀਂ ਬੇਸ਼ੱਕ ਆਪਣੇ ਚੈਨਲ ਨੂੰ ਨਾ ਵੀ ਸੱਦੋਗੇ, ਨਾ ਵੀ ਦੱਸੋਗੇ ਤਾਂ ਕੋਈ ਗੱਲ ਨਹੀਂ, ਫਿਰ ਵੀ ਸਰ ਜੂਗਾ, ਪਰ ਸਫਾਈ ਵਾਲਾ ਬੰਦਾ ਇਸ ਚੈਨਲ ਦੇ ਉੱਪਰ ਵੀਡੀਓ ਪਵਾਵੇ, ਇਹ ਮੇਰੀ ਹੱਥ ਜੋੜ ਕੇ ਜਿਹੜੀ ਰਿਕੁਐਸਟ ਆ। ਪੈਸਾ ਮੈਂ ਵਾਰ-ਵਾਰ ਕਹਿੰਦਾ ਹੁੰਦਾ ਵੀ ਬਹੁਤ ਔਖਾ ਬਣਦਾ ਵੀ ਅਰੇਂਜਮੈਂਟ ਕਿਸੇ ਨੇ ਬੈਂਕ 'ਚੋਂ, ਕਿਸੇ ਨੇ ਆੜ੍ਹਤ ਤੋਂ, ਕਿਸੇ ਨੇ ਸੱਜੇ ਖੱਬਿਓਂ ਕਰਕੇ ਜਿਹੜਾ ਪੈਸਾ ਬਈ ਇਕੱਤਰ ਕਰਕੇ ਕੋਈ ਪਸ਼ੂ ਲੈਣਾ ਹੁੰਦਾ, ਧੋਖਾ ਨਾ ਕਰੋ।
ਸੰਧੂ ਸਾਹਿਬ ਕਹੇ ਕੀਤਾ ਕਿਹੜੇ ਗਰੀਬ ਨੇ ਕਿੱਥੋਂ ਰੁਪਈਏ ਲਿਆਉਣੇ ਆ, ਕਿਹੜੇ ਹੁਣ ਗਾਂ ਬੱਚਿਆਂ ਵਾਸਤੇ, ਦੁੱਧ ਵਾਸਤੇ ਕਿਸੇ ਨੇ ਪਸ਼ੂ ਲੈਣਾ ਵਾ, ਗਰਮੀ ਆ, ਠੀਕ ਆ, ਕੀ ਪਤਾ ਕਿੱਥੋਂ ਵਿਚਾਰੇ ਕਿਸੇ ਨੇ ਪਸੀਨਾ ਮੁੜਕਾ ਚਵਾ ਕੇ ਪੈਸੇ ਲਿਆਉਣੇ, ਕਿੱਥੋਂ ਲਿਆਉਣੇ ਆ, ਕੀ ਕਰਨਾ ਵਾ।
ਹਾਂਜੀ, ਬਿਲਕੁਲ। ਬਾਬਾ ਸੇਵਕ, ਹਾਂਜੀ।
ਪਰ ਵੀਰ ਜੀ, ਪਰ ਮੈਂ ਆਨਾ ਵਾਂ ਵੀ ਇਹ ਕੰਮ ਨਾ ਕਰੋ, ਪਰ ਮੇਰੇ ਨਾਲ ਹੋਈਆਂ ਬੀਤੀਆਂ ਦੋ ਨਾ ਤੁਸੀਂ। ਚਲੋ ਅੱਜ ਤੇ ਇੱਕ ਵਹਿੜੀ ਆਪਾਂ ਤੁਹਾਨੂੰ ਵਿਖਾਈ ਆ ਵੀਡੀਓ ਦੇ ਵਿੱਚ, ਚਲੋ ਦੋ ਵਹਿੜਾਂ ਪਾਸੇ ਵੱਜੀਆਂ, ਚਲੋ ਆਪਾਂ ਤੇ ਵਿਖਾਉਣੀਆਂ ਨਹੀਂ ਵੀਡੀਓ ਦੇ ਵਿੱਚ, ਤੁਹਾਨੂੰ ਪਤਾ ਹੀ ਆ ਵੀ ਤੁਹਾਨੂੰ ਤੁਹਾਨੂੰ ਤੇ ਸਾਰੀ ਡਿਟੇਲ ਆਪਾਂ ਦੱਸੀ ਹੈ।
ਹੂੰ ਹੂੰ ਬਿਲਕੁਲ। ਜਿਹੜਾ ਦੋਸਤੋ ਕੋਈ ਪਸ਼ੂ ਅੱਗੇ ਹਿਸਾਬ ਕਿਤਾਬ 'ਚ ਜਾਂ ਦੁੱਧ ਘੱਟ ਆ ਜਿਹਦੇ ਕੋਲ, ਉਹ ਵੀਡੀਓ 'ਚ ਨਹੀਂ ਪਾਇਆ ਗਿਆ, ਠੀਕ ਆ। ਬੇਸ਼ੱਕ ਉਹ ਵੀਡੀਓ 'ਚ ਪਾਉਣਾ ਸੀਗਾ ਵੀ ਚਲੋ ਜੇ ਦੁੱਧ ਵੱਧ ਆਉਂਦਾ ਫਿਰ ਤਾਂ ਵੀਡੀਓ 'ਚ ਦਿਖਾਉਣੇ ਸੀ ਪਸ਼ੂ, ਪਰ ਉਹ ਜਿਹੜਾ ਪਸ਼ੂ ਅੱਗੋਂ ਖਰੀਦਿਆ ਸੀ ਕਿਸੇ ਵਪਾਰੀ ਤੋਂ ਵੀਡੀਓ ਦੇ ਰਾਹੀਂ, ਉਹ ਪਸ਼ੂ ਵਿੱਚ ਨਹੀਂ ਪਾਇਆ ਕਿਉਂਕਿ ਉਹਨਾਂ ਦੇ ਥੱਲੇ ਪ੍ਰੋਪਰ ਉਹ ਦੁੱਧ ਨਹੀਂ ਹੈਗਾ। ਅਤੇ ਵੀਰ ਸੇਵਕ ਦਾ ਇੱਕ ਨਿਸ਼ਾਨਾ ਵੀ ਘੱਟੋ ਘੱਟ ਵੀ ਝੂਠ ਮਾਰ ਕੇ ਚੀਜ਼ ਨਹੀਂ ਸੇਲ ਕਰਨੀ, ਜੋ ਹੈਗਾ ਥੱਲੇ ਉਹਦੀ ਚਵਾਈ ਤੁਸੀਂ ਕਰਨੀ ਆਣ ਕੇ ਘਰੇ।
ਵੀਰ ਜੀ ਕੰਮ ਸੱਚ ਨਾ ਵੀ ਹੋ ਸਕਦਾ, ਇਹ 'ਚ ਜ਼ਰੂਰੀ ਝੂਠ ਨਹੀਂ ਹੁੰਦਾ ਵਪਾਰ 'ਚ।
ਬਿਲਕੁਲ ਬਿਲਕੁਲ। ਅੱਜ ਤਾਂ
ਮੰਨਦਾਰ ਲੋਕ ਆਂਦੇ ਵੀ ਬਾਬੇ ਨੂੰ ਵੀ ਆਂਦੇ ਵੀ ਬਾਬਾ ਜੀ ਇਹ 'ਚ ਝੂਠ ਬੜਾ ਹੁੰਦਾ। ਮੈਂ ਕਿਹਾ ਚਲੋ ਲੋਕਾਂ ਦੇ ਹੋਊਗਾ, ਆਪਣੇ ਨਹੀਂ ਝੂਠ ਹੈਗਾ।
ਬਿਲਕੁਲ ਜੀ ਬਿਲਕੁਲ, ਇਹ ਤਾਂ ਬੰਦੇ ਦੇ ਹੱਥ ਵੱਸ ਆ ਜੀ।
ਵੀਰ ਜੀ ਇਹਦੇ ਵਿੱਚ ਕੋਈ ਥਣ ਘੱਟ ਨਿਕਲ ਆਵੇ ਵੱਛੀ, ਆਪਾਂ ਜ਼ਿੰਮੇਦਾਰ ਹੋਵਾਂਗੇ ਜੇ ਚਵਾਈ 'ਚ ਕੋਈ ਨੁਕਸ ਹੋਵੇ, ਠੀਕ ਹੈ ਨਾ ਜੀ ਵੀਰ ਜੀ।
ਹੂੰ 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 ਠੀਕ ਆ। ਚਲੋ ਜੀ, ਬਹੁਤ ਵਧੀਆ, ਚੰਗੀ ਸੋਚ ਆ, ਚੰਗੇ ਵਿਚਾਰ ਨੇ ਵੀਰ ਸੇਵਕ ਦੇ।
ਬਾਕੀ ਚਲੋ ਵੀਰ ਜੀ ਤੁਸੀਂ ਵੀ ਵੇਖੀ ਆ, ਜਿਹਦੇ ਵੱਛੀ ਕੇ ਪੰਜੋ ਰੰਗ ਬਾਜ ਲੋ ਮਾੜੀ ਤੇ ਤਦ ਵੀ ਦੱਸਿਓ।
ਅਤੇ ਠੀਕ ਆ, ਮੁੱਲ ਇਹਦਾ ਕੀ ਲੈਣ ਦੇਣ ਫਿਰ?
ਮੁੱਲ ਸੰਧੂ ਸਾਹਿਬ ਜਿੰਨੇ ਦੀ ਵੇਚ ਦੋ, ਕੋਈ ਗੱਲ ਨਹੀਂ ਅਜਾ।
ਨਹੀਂ ਫਿਰ ਤੁਸੀਂ ਦੱਸ ਦਿਓ, ਬਾਕੀ ਭੈਣ ਭਰਾ ਆਪਣੇ ਜਿੱਥੋਂ ਤੱਕ ਉਹ ਖਰੀਦਣਾ ਚਾਹਣ ਤੁਹਾਨੂੰ ਰੇਟ ਲਾਉਣ ਤੇ ਚਲੋ ਕੋਈ ਗੱਲ ਨਹੀਂ, ਤੁਸੀਂ ਆਪਦਾ ਤਾਲਮੇਲ ਬਿਠਾ ਲਿਓ। ਬਾਕੀ ਨਫਾ ਤਾਂ ਤੁਸੀਂ ਵੀ ਲੈਣਾ ਹੀ ਹੈਗਾ ਜੀ।
ਮੁੱਲ ਐਵੇਂ ਵੀਰ ਜੀ ਵੇਖੋ, ਆਪਾਂ ਐਵੇਂ ਸੱਠ ਕਰੀ ਜਾਈਏ, ਪਚਵੰਜਾ ਕਰੀ ਜਾਈਏ, ਉਹਦਾ ਫਾਇਦਾ ਕੋਈ ਨਹੀਂ ਆ, ਠੀਕ ਹੈ ਜੀ।
ਹੂੰ
ਆਪਾਂ ਮੁੱਲ ਵੀਰ ਜੀ ਇਹਦਾ ਕਰਦੇ ਜੋ ਬਵੰਜਾ ਹਜ਼ਾਰ ਰੁਪਈਆ, ਉਹਦੇ ਵਿੱਚੋਂ ਮਾਨਤਾਨ ਵੀਰਾਂ ਦਾ ਕਰਾਂਗੇ।
ਬਵੰਜਾ ਹਜ਼ਾਰ, ਠੀਕ ਆ, ਬਵੰਜਾ ਹਜ਼ਾਰ ਭਰਾਵੋ ਮੁੱਲ ਆ।
ਹਾਂਜੀ
ਅਤੇ ਆਹ ਫੇਸ ਕੁਆਲਿਟੀ ਇੱਕ ਵਾਰੀ ਫੇਰ ਦੇਖ ਲਓ ਵੀ ਕਿਸੇ ਪਾਸਿਓਂ ਖੁੰਝੀ ਨਹੀਂ ਗੀ ਵੈੜ, ਬਿਲਕੁਲ ਤਾਜ਼ੀ ਆ, ਬੱਚਾ ਨਾਲ ਆ। ਅਤੇ ਬਾਕੀ ਜਿਹੜੇ ਵੀਰ ਨੇ ਘਰੇਲੂ ਨੇ ਖਰੀਦਣੀ ਆ ਤੁਸੀਂ ਜ਼ਰੂਰ ਖਰੀਦ ਲਿਓ, ਠੀਕ ਆ। ਸੌ ਵਪਾਰੀਆਂ ਦੀ ਗੱਲ ਨਹੀਂ ਮੈਂ ਕਰਦਾ ਗਾ ਵੀ ਕੋਈ ਕਿਸੇ ਤਰੀਕੇ ਨਾਲ ਦੇ ਦੇ ਪਸ਼ੂ ਤੁਹਾਨੂੰ ਕਿਸੇ ਤਰੀਕੇ ਨਾਲ, ਪਰ ਜਿਹਨੂੰ ਖਾਸ ਤੌਰ 'ਤੇ ਲੋੜ ਆ ਘਰੇਲੂ ਵੀਰ ਨੂੰ, ਉਹ ਤੁਸੀਂ ਖਰੀਦ ਲਿਓ। ਪਰ ਇਸ ਘਰੋਂ ਵੀ ਤੁਸੀਂ ਤਸੱਲੀ ਆਪਦੀ ਜ਼ਰੂਰ ਕਰ ਲਿਓ, ਠੀਕ ਆ। ਅਤੇ ਇਹ ਦੋਸਤੋ ਵੀਰ ਸੇਵਕ ਦੇ ਕੋਲ ਅੱਜ ਵਹਿੜ ਆ, ਠੀਕ ਆ। ਤੇ ਬਾਕੀ ਜੇ ਕਿਸੇ ਨੂੰ ਕੋਈ ਮੰਦਾ ਚੰਗਾ ਕੋਈ ਸ਼ਬਦ ਲੱਗਾ ਦੋਸਤੋ ਉਹਦੇ ਲਈ ਮਾਫੀ ਆ ਇਹ।
ਬਾਕੀ ਵੀਰ ਜੀ ਜੇ ਕਿਸੇ ਦੀ ਸੇਵਾ ਹੋ ਗਈ ਨਾ, ਜਿੱਥੋਂ ਆਪਾਂ ਵੱਛੀ ਲਿਆਏ ਆ, ਆਪਾਂ ਨੂੰ ਤੇ ਇਹਨਾਂ ਦਿੱਤੀ ਫੁੱਲ ਗਰੰਟੀ ਨਾਲ, ਤੇ ਵੀਹ ਕਿਲੋ ਦੁੱਧ ਚੋਂਦੇ ਰਹੇ ਅਸੀਂ, ਪਰ ਕਿ ਵੀਰ ਦੀ ਸੇਵਾ ਹੋ ਗਈ ਤੇ ਚਲੋ ਇਹ ਆ ਵੀ ਸਤਾਰਾਂ ਅਠਾਰਾਂ ਤੋਂ ਦੁੱਧ ਤੋਂ ਥੱਲੇ ਵੱਛੀ ਨਹੀਂ ਹੋਈ।
ਹਾਂਜੀ ਹਾਂਜੀ ਹੂੰ ਬਿਲਕੁਲ ਜੀ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।